ਸਤਿ ਸ਼੍ਰੀ ਅਕਾਲ ਜੀ, ਲੁਧਿਆਣਾ ਪ੍ਰਾਈਮ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਬੈਂਸ। ਇਸ ਵਕਤ ਹਲਕਾ ਸਾਹਨੇਵਾਲ ਵਾਰਡ ਨੰਬਰ 22 ਦੇ ਵਿੱਚ ਮੌਜੂਦ ਹਾਂ, ਜਿੱਥੇ ਜਸਪਾਲ ਗਰੇਵਾਲ ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਕਾਉਂਸਲਰ ਨੇ, ਉਹਨਾਂ ਦੇ ਦਫ਼ਤਰ ਦੇ ਵਿੱਚ ਸਰਕਾਰੀ ਸੁਵਿਧਾ ਵਾਸਤੇ ਜਿਹੜਾ ਇੱਕ ਕੈਂਪ ਲਗਾਇਆ ਗਿਆ, ਜਿਹਦੇ 'ਚ ਆਧਾਰ ਕਾਰਡ ਵੀ ਬਣਾਏ ਜਾ ਰਹੇ ਨੇ ਔਰ ਹੋਰ ਸਰਕਾਰੀ ਸੁਵਿਧਾ ਜਿਹੜੀ ਉਹ ਵੀ ਦਿੱਤੀਆਂ ਜਾ ਰਹੀਆਂ ਨੇ। ਕਿਉਂਕਿ ਗਰੇਵਾਲ ਸਾਹਿਬ ਨੇ ਕਾਉਂਸਲਰ ਬਣਨ ਤੋਂ ਬਾਅਦ ਇੱਕ ਚੀਜ਼ ਜਿਹੜੀ ਐਨਾਲਾਈਜ਼ ਕੀਤੀ ਸੀਗੀ ਕਿ ਲੋਕ ਜਿਹੜੇ ਨੇ, ਉਹਨਾਂ ਦੇ ਵਾਰਡ ਵਾਸੀ ਨੇ, ਹੋਰ ਵੀ ਜਿਹੜੇ ਇਲਾਕਾ ਵਾਸੀ ਨੇ, ਕਾਫੀ ਤੰਗ ਪਰੇਸ਼ਾਨ ਹੋ ਰਹੇ ਸੀਗੇ। ਸੁਵਿਧਾ ਕੇਂਦਰਾਂ ਦੇ ਵਿੱਚ ਲੰਬੀਆਂ ਲਾਈਨਾਂ ਦਾ ਚੱਲਦਿਆਂ ਖੱਜਲ ਖੁਆਰ ਪੂਰਾ ਪੂਰਾ ਦਿਨ ਹੋਣਾ ਪੈਂਦਾ ਸੀਗਾ। ਸੋ ਉਸ ਨੂੰ ਦੇਖਦਿਆਂ ਉਸ ਚੀਜ਼ ਦਾ ਹੱਲ ਕਰਨ ਲਈ ਗਰੇਵਾਲ ਸਾਹਿਬ ਵੱਲੋਂ ਨਿਰੰਤਰ ਜਿਹੜਾ ਆਪਣੇ ਦਫ਼ਤਰ ਦੇ ਵਿੱਚ ਕੈਂਪ ਲਗਾਇਆ ਜਾਂਦਾ। ਤਸਵੀਰਾਂ ਤੁਸੀਂ ਆਲੇ ਦੁਆਲੇ ਦੇਖ ਰਹੇ ਹੋ ਕਿ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ ਔਰ ਗੱਲਬਾਤ ਲੋਕਾਂ ਦੇ ਨਾਲ ਕਰਾਂਗੇ ਔਰ ਗਰੇਵਾਲ ਸਾਹਿਬ ਨਾਲ ਵੀ ਜਾਣਕਾਰੀ ਲਵਾਂਗੇ ਕਿ ਕਿਸ ਤਰ੍ਹਾਂ ਦੀਆਂ ਸੁਵਿਧਾਵਾਂ ਜਿਹੜੀਆਂ ਇੱਥੇ ਦਿੱਤੀਆਂ ਜਾ ਰਹੀਆਂ ਨੇ, ਕਿੰਨੇ ਤੋਂ ਕਿੰਨੇ ਸਮੇਂ ਤੱਕ ਜਿਹੜੀ ਇਹ ਸੁਵਿਧਾ ਮਿਲਦੀ ਹੈ। ਹਾਂਜੀ ਮਾਤਾ ਜੀ, ਕੀ ਨਾਂ ਜੀ ਤੁਹਾਡਾ?
ਇਕਬਾਲ ਕੌਰ।
ਮਾਤਾ ਜੀ, ਅੱਜ ਇੱਥੇ ਕੈਂਪ 'ਚ ਆਏ ਸੀਗੇ, ਕੀ ਕੰਮ ਕਰਵਾਉਣ ਆਏ ਸੀ?
ਅਧਾਰ ਕਾਰਡ ਮੋਬਾਈਲ ਨੰਬਰ ਨਾਲ ਲਿੰਕ ਕਰਾਉਣਾ ਸੀ।
ਜੀ, ਤੇ ਹੋ ਗਿਆ ਤੁਹਾਡਾ ਕੰਮ?
ਹਾਂ, ਹੋ ਗਿਆ ਕੰਮ।
ਕੋਈ ਦਿੱਕਤ ਤਾਂ ਨਹੀਂ ਆਈ ਤੁਹਾਨੂੰ?
ਨਹੀਂ, ਕੋਈ ਪਰੇਸ਼ਾਨੀ ਨਹੀਂ।
ਪਹਿਲਾਂ ਜਦੋਂ ਗਰੇਵਾਲ ਸਾਹਿਬ ਦੇ ਕਾਉਂਸਲਰ ਬਣਨ ਤੋਂ ਪਹਿਲਾਂ ਦੂਰ ਜਾਣਾ ਪੈਂਦਾ ਸੀਗਾ, ਸੇਵਾ ਕੇਂਦਰਾਂ 'ਚ ਬੜੀ ਭੀੜ ਦਾ ਸਾਹਮਣਾ ਕਰਨਾ ਪੈਂਦਾ ਸੀ।
ਨਹੀਂ, ਹੁਣ ਸਾਰਾ ਕੰਮ।
ਅੱਜ ਤੁਹਾਨੂੰ ਬਿਠਾ ਕੇ ਕੰਮ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਉਹਨਾਂ ਦਾ thank you, ਧੰਨਵਾਦ, ਧੰਨਵਾਦ ਕਰਾਂਗੀ ਉਹਨਾਂ ਦਾ, ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਗਰੇਵਾਲ ਸਾਹਿਬ ਦਾ। ਹਾਂ।
ਮਦਨ ਜੀ, ਅੱਜ ਇੱਥੇ ਗਰੇਵਾਲ ਸਾਹਿਬ ਦੇ ਦਫ਼ਤਰ ਪਹੁੰਚੇ ਹੋ, ਕੈਂਪ ਲਗਾਇਆ ਗਿਆ, ਕੀ ਕੀ ਸੁਵਿਧਾਵਾਂ ਅੱਜ ਇੱਥੇ ਦਿੱਤੀਆਂ ਜਾ ਰਹੀਆਂ ਨੇ?
ਇੱਥੇ ਬਹੁਤ ਜ਼ਿਆਦਾ ਸਾਨੂੰ ਸੁਵਿਧਾਵਾਂ ਮਿਲੀਆਂ ਹੈਗੀਆਂ, ਜਿੱਦਾਂ ਕਿ ਵੋਟਰ ਕਾਰਡ ਬਣਾਉਣਾ, ਆਧਾਰ ਕਾਰਡ 'ਚ ਕੋਈ ਚੇਂਜ ਕਰਾਉਣੀ ਹੋਵੇ ਉਹ ਕਰਾਉਣਾ, ਉਹਦੇ ਬਾਅਦ ਪੈਨਸ਼ਨ ਲਗਾਉਣੀ, ਚਾਹੇ ਬੁਢਾਪਾ ਪੈਨਸ਼ਨ ਹੋਵੇ, ਵਿਧਵਾ ਪੈਨਸ਼ਨ ਹੋਵੇ, ਹੈਂਡੀਕ੍ਰਾਫਟ ਹੋਵੇ, ਹੋਰ ਵੀ ਜਿਹੜੀਆਂ ਵੀ ਗੌਰਮੈਂਟ ਦੀਆਂ ਸਕੀਮਾਂ, ਉਹਦੇ ਤਹਿਤ 'ਤੇ ਸਾਨੂੰ ਬਹੁਤ ਫਾਇਦਾ ਹੋਇਆ।
ਜੀ
ਅੱਗੇ ਸਾਨੂੰ ਦਫ਼ਤਰਾਂ 'ਚ ਧੱਕੇ ਖਾਣੇ ਪੈਂਦੇ ਸੀ, ਹੁਣ ਸਾਡਾ ਕੰਮ ਜਰਾ ਘਰ ਬੈਠੇ ਹੋ ਗਿਆ। ਅਸੀਂ ਗਰੇਵਾਲ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨਾਲ ਸਾਡਾ ਕੰਮ ਜਰਾ ਘਰ ਬੈਠੇ ਹੀ ਕਰਤਾ। ਔਰ ਪੰਜਾਬ ਸਰਕਾਰ ਦੀ ਜਿਹੜੀ ਇਹ ਪਾਲਿਸੀ ਸੀ ਵੀ ਸਾਡੀ ਸਰਕਾਰ ਜਿਹੜੀ ਹੈ ਤੁਹਾਡੇ ਦਰਬਾਰ 'ਤੇ ਆਊਗੀ, ਉਹਨੂੰ ਵੀ ਇਹ ਜਿਹੜੀ ਸਕੀਮ ਹੈ ਉਹਨੇ ਸਿੱਧ ਕਰ ਦਿੱਤਾ ਕਿ ਵਾਕਿਆ ਜਿਹੜੀ ਪੰਜਾਬ ਸਰਕਾਰ ਹੈ ਉਹ ਸਾਡੇ ਘਰ ਦੇ ਵਿੱਚ ਆ ਕੇ ਇਹ ਕੰਮ ਕਰਵਾ ਰਹੀ ਹੈ। ਔਰ ਮੈਂ ਪੰਜਾਬ ਸਰਕਾਰ ਦਾ ਵੀ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਜਿਹੜੀ ਇਹ ਡਿਵੈਲਪਮੈਂਟ ਦੇ ਕੰਮ ਸ਼ੁਰੂ ਕੀਤੇ ਆ ਉਹ ਬੜੇ ਹੀ ਅੱਛੇ ਹੈਗੇ ਆ। ਉਹਨਾਂ ਨੇ ਸਾਡੇ ਲੋਕਾਂ ਦਾ ਬਿਜਲੀ ਦਾ ਬਿੱਲ ਵੀ ਮਾਫ ਕੀਤਾ ਔਰ ਆਮ ਆਦਮੀ ਕਲੀਨਿਕ ਖੋਲ੍ਹ ਕੇ ਉਹਨਾਂ ਕਲੀਨਿਕਾਂ ਵਿੱਚ ਫਰੀ ਇਲਾਜ ਕੀਤਾ। ਇਸ ਤੋਂ ਇਲਾਵਾ ਸਾਡੇ ਜਿਹੜੇ ਟੈਸਟ ਹੈ, ਜਿਹਦਾ ਬਲੱਡ ਟੈਸਟ ਹੋਇਆ ਜਾਂ ਹੋਰ ਹੋਏ, ਉਹ ਵੀ ਫਰੀ ਹੋ ਰਹੇ ਆ।
ਹਾਂਜੀ ਗਰੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰੇਵਾਲ ਸਾਹਿਬ, ਅੱਜ ਦਫ਼ਤਰ ਦੇ ਵਿੱਚ ਤੁਹਾਡੇ ਕੈਂਪ ਲਗਾਇਆ ਗਿਆ ਵਾਰਡ ਨੰਬਰ 22 ਦੇ ਵਿੱਚ, ਕਿਹੜੇ ਕਿਹੜੇ ਕੰਮ ਨੇ ਜਿਹੜੇ ਪ੍ਰਮੁੱਖਤਾ ਦੇ ਤੌਰ ਤੇ ਕਰਵਾਏ ਜਾ ਰਹੇ ਨੇ ਅੱਜ?
ਜਿੰਨੇ ਵੀ ਹੈਗੇ ਰਾਸ਼ਨ ਕਾਰਡ ਜਾਂ ਕੋਈ ਆਪਣਾ Aadhaar card, PAN card, voter card, ਕੋਈ ਪੈਨਸ਼ਨ ਦਾ, ਵਿਧਵਾ ਪੈਨਸ਼ਨ, ਸ਼ਗਨ ਸਕੀਮ, ਇਹ ਸਾਰੇ ਅੱਜ ਸੁਵਿਧਾ ਇੱਥੇ ਦਿੱਤੀਆਂ ਗਈਆਂ ਨੇ।
ਜੀ।
ਹਾਂਜੀ।
ਗਰੇਵਾਲ ਸਾਹਿਬ, ਇਹਨਾਂ ਕੈਂਪਾਂ ਤੋਂ ਇਲਾਵਾ ਜਿੱਦਾਂ ਹੁਣ ਲੋਕੀ ਸੇਵਾ ਕੇਂਦਰਾਂ 'ਚ ਜਾਂਦੇ ਸੀਗੇ, ਕਈ ਵਾਰੀ ਉਹਨਾਂ ਨੂੰ ਬੜਾ ਖੱਜਲ ਖੁਆਰ ਹੋਣਾ ਪੈਂਦਾ ਸੀਗਾ ਤੇ ਕਈ ਜਿਹੜੇ ਪ੍ਰਾਈਵੇਟ ਬੰਦੇ ਕੰਮ ਕਰਦੇ ਨੇ ਉਹ ਮੋਟੀ ਰਕਮ ਇਹਨਾਂ ਕੰਮਾਂ ਵਾਸਤੇ ਵਸੂਲਦੇ ਸੀਗੇ, ਤੇ ਉਹਨਾਂ ਲੋਕਾਂ ਨੂੰ ਠੱਲ ਪਾਉਣ ਲਈ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਜਿਹੜੇ ਕੈਂਪ ਨੇ ਬਹੁਤ ਜ਼ਰੂਰੀ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਕੈਂਪ ਆਰਗੇਨਾਈਜ਼ ਕੀਤੇ ਜਾਣਗੇ?
ਇਹ ਨਾ ਜੀ ਸਾਡੇ 22 ਨੰਬਰ ਵਾਰਡ 'ਚ ਜਿਸ ਦਿਨ ਤੋਂ ਮੈਂ ਕੌਂਸਲਰ ਬਣਿਆ, 22 1 ਜਨਵਰੀ ਤੋਂ ਇੱਥੇ ਮੁੰਡੇ ਲਗਾਤਾਰ ਬੈਠੇ ਨੇ ਪ੍ਰਾਈਵੇਟ ਤੌਰ 'ਤੇ, ਮੈਂ ਆਪਣੇ ਤੌਰ 'ਤੇ ਬਿਠਾਏ ਹੋਏ ਨੇ ਦੋ ਲੜਕੇ।
ਜੀ। ਜੀ।
ਉਹ ਹਰ ਰੋਜ਼ ਪੈਨਸ਼ਨਾਂ ਦਾ, ਸ਼ਗਨ ਸਕੀਮ, ਬੁਢਾਪਾ ਪੈਨਸ਼ਨ ਜਾਂ ਕੋਈ ਵਿਧਵਾ ਪੈਨਸ਼ਨ ਜਾਂ ਕੋਈ ਡਰਾਈਵਿੰਗ ਲਾਇਸੈਂਸ ਦਾ ਕੰਮ ਆ, ਕੋਈ ਆਧਾਰ ਕਾਰਡ ਤੋਂ ਸਵਾਵਾ ਹੋਰ ਜਿੰਨੇ ਵੀ ਹੈਗੇ ਵੋਟਰ ਕਾਰਡ, ਇਹ ਸਾਰੇ ਇੱਥੇ ਹਰ ਰੋਜ਼ ਕੰਮ ਕੀਤੇ ਜਾਂਦੇ ਨੇ।
ਜੀ।
ਸਿਰਫ ਅੱਜ ਆਧਾਰ ਕਾਰਡ ਦਾ ਹੀ, ਕਿਉਂਕਿ ਸਾਡੇ ਕੋਲੇ ਇਹਦੀ ID ਹੈ ਨਹੀਂ ਸੀਗੀ ਅਤੇ ਉਹ ਅੱਜ ਆਧਾਰ ਕਾਰਡ ਦੇ ਉਹ ਆਏ ਨੇ, ਅੱਜ ਆਧਾਰ ਕਾਰਡ ਦੇ ਕੰਮ ਹੋ ਰਹੇ ਨੇ।
ਜੀ।
ਬਾਕੀ ਜਿੰਨੇ ਵੀ ਕੋਈ ਕੰਮ ਨੇ ਸਾਰੇ ਅਸੀਂ ਕਰਵਾ ਰਹੇ ਹਾਂ।
ਜੀ। ਗਰੇਵਾਲ ਸਾਹਿਬ, ਇੱਕ ਹੋਰ ਸਵਾਲ ਹੈ, ਇਹ ਸਿਰਫ ਜਿਹੜਾ ਆਪਣੇ ਵਾਰਡ ਵਾਸੀਆਂ ਵਾਸਤੇ ਜਾਂ ਕੋਈ ਵੀ ਆ ਕੇ ਇੱਥੇ ਮੰਨ ਸਕਦਾ ਆਨੰਦ ਇਹਨਾਂ ਤੋਂ?
ਨਹੀਂ, ਇੱਥੇ ਜਿਹੜੇ ਵੀ ਕੋਈ ਨੇੜੇ ਦੇ ਹੈਗੇ, ਜਿਹੜੇ ਮਰਜ਼ੀ ਆਉਣ, ਕੋਈ ਵਾਰਡ ਵਾਸੀਆਂ ਦਾ ਨਹੀਂ, ਜਿੰਨੇ ਵੀ ਆਲੇ ਦੁਆਲੇ ਹੈਗੇ ਨੇ, ਕੋਈ ਆ ਕੇ ਆਪੋ ਆਪਣਾ ਕੰਮ ਕਰਵਾ ਸਕਦੇ ਆ।
ਜੀ, ਤੇ ਉਹਨਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਹਜੇ ਵੀ ਕਿਤੇ ਨਾ ਕਿਤੇ ਸਰਕਾਰ ਦੀ ਭੰਡੀ ਕਰਦੇ ਆ ਕਿ ਸਰਕਾਰ ਕੰਮ ਨਹੀਂ ਕਰਦੀ ਹੈ?
ਮੈਂ ਤਾਂ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਕਰਦਾ, ਤੁਸੀਂ ਆਏ ਹੋ, ਤੁਸੀਂ ਰਿਪੋਰਟ ਕਰਦੇ ਹੋ, ਤੁਸੀਂ ਦੇਖਦੇ ਹੋ ਹਰ ਰੋਜ਼ ਹੀ।
ਜੀ।
ਤਕਰੀਬਨ ਤੁਸੀਂ ਦੇਖੋ ਹਰੇ ਕੁਛ ਨਾ ਕੁਛ ਹੋ ਰਿਹਾ, ਕਦੇ ਯੁੱਧ ਨਸ਼ਿਆਂ ਵਿਰੁੱਧ, ਕਦੇ ਕੋਈ ਪਾਣੀ ਦੇ ਮੋਰਚੇ ਲੱਗ ਰਹੇ ਨੇ, ਅੱਜ ਇੱਥੇ ਕੈਂਪ ਲਾ ਰਹੇ ਨੇ।
ਜੀ। ਜੀ।
ਥੋੜ੍ਹੇ 2-3 ਦਿਨ ਪਹਿਲਾਂ 21 ਨੰਬਰ ਵਾਰਡ 'ਚ ਸੀਗੇ। ਅਸੀਂ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਕਿਸੇ ਵੀ ਕੋਈ ਵੀ ਪਰੇਸ਼ਾਨੀ ਨਾ ਆਵੇ। ਸਰਕਾਰ ਵੀ ਸਭ ਕੁਛ ਵਧੀਆ ਕਰ ਰਹੀ ਆ। ਕਈਆਂ ਦਾ ਹੁੰਦਾ ਵਿਰੋਧੀ ਪਾਰਟੀਆਂ ਐਵੇਂ ਨੁਕਤਾਚੀਨੀ ਕਰੀ ਜਾਣੀ ਛੋਟੀ ਛੋਟੀ ਗੱਲ 'ਤੇ, ਆਪ ਕੁਛ ਕੀਤਾ ਨਹੀਂ ਹੁੰਦਾ।
ਜੀ। ਜੀ।
ਜੇ ਕੁਛ ਕੋਈ ਚੰਗਾ ਕਰ ਰਿਹਾ, ਉਹ ਵਿਰੋਧੀ ਪਾਰਟੀ ਉਹਨੂੰ ਜਾਣ ਕੇ ਆਪਣੀ ਬਣਵਾਉਣ ਲਈ, ਉਹ ਜਾਣ ਕੇ ਆਪਣੇ ਜਿੰਨੇ ਵੀ ਪੁਰਾਣੇ ਕੰਮ ਜਿਹੜੇ ਨਹੀਂ ਹੋਣੇ ਵਾਲੇ ਸੀਗੇ, ਅਸੀਂ ਉਹ ਕੀਤੇ ਨੇ।
ਜੀ।
ਉਹਨਾਂ ਨੂੰ ਆਪ ਦੀ ਕਮੀ ਲੁਕਾਉਣ ਲਈ ਇੱਕ ਉਹ ਅਖਬਾਰਾਂ ਦੇ ਵਿੱਚ, ਮੀਡੀਆ 'ਚ ਆ ਰਹੇ ਨੇ। ਕੋਈ ਇਹੋ ਜਿਹੀ ਗੱਲ ਨਹੀਂ, ਲੋਕ ਸਾਰੇ ਪਬਲਿਕ ਖੁਸ਼ ਆ, ਪਬਲਿਕ ਕੰਮ ਕਰਵਾ ਰਹੀ ਆ।
ਜੀ। ਜੀ, ਬਹੁਤ ਬਹੁਤ ਸ਼ੁਕਰੀਆ ਸਰ।
ਧੰਨਵਾਦ।